ਵੇਰੇ ਕਰੀਬ ਅ 3:3 ਵਜੇ ਦਾ ਟਾਈਮ ਸੀ ਜਦੋਂ ਕਿ ਮੇਰਾ ਭਾਂਜਾ ਮਨਮੀਤ ਸਿੰਘ ਪੁੱਤਰ ਸਰਦਾਰ ਸੁਵਿੰਦਰ ਸਿੰਘ ਪੁੱਤਰ ਸਰਦਾਰ ਸੰਤਾ ਸਿੰਘ ਵਾਸੀ ਪਿੰਡ ਸ਼ੇਤਾਬਗੜ ਤਸੀਹ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਸੀ ਜੋ ਕਿ ਮੇਰਾ ਸਗਾ ਭਾਂਜਾ ਹੈ ਮੇਰੀਆਂ ਦੋ ਭੈਣਾਂ ਸਨ ਜੋ ਕਿ ਮੇਰੀ ਭੈਣ ਇੱਕ ਪਹਿਲਾਂ ਗੁਜ਼ਰ ਚੁੱਕੀ ਆ ਹੋੜੇ ਮੇਰੀ ਛੋਟੀ ਭੈਣ ਸੀ ਜਿਸ ਦਾ ਕਿ ਇੱਕ ਇਹ ਇੱਕ ਲੋਤਾ ਪੁੱਤਰ ਸੀ ਕਿਉਂਕਿ ਜਿਹੜਾ ਪੁੱਤਰ ਇਹ ਮਾਪਿਆਂ ਦਾ ਬਹੁਤ ਵੱਡਾ ਸਹਾਰਾ ਹੁੰਦੇ ਨੇ ਇਹ ਆਪਣੇ ਥੋੜਿਆ ਕਲਾਸਾਂ ਜਾਨੀ ਕਿ 10 10 11 ਕਲਾਸਾਂ ਪੜਿਆ ਹੋਇਆ ਸੀ ਤੇ ਬੇਰੋਜ਼ਗਾਰ ਹੋਣ ਕਰਕੇ ਇਹ ਮਹਾਰਾਜ ਦੇ ਲੜ ਇਹਨੂੰ ਅਸੀਂ ਸਾਰਿਆਂ ਪ੍ਰੇਰ ਕੇ ਲਾਇਆ ਸੀ ਅਤੇ ਇਹਨੂੰ ਗੁਰਦੁਆਰਾ ਅੰਤਰਜਾਮਤਾ ਸਾਹਿਬ ਵਿਖੇ ਇਹ ਪਾਠੀ ਸਿੰਘ ਦੀ ਜਿਹੜੀ ਹੈ ਇਸ ਪਹਿਲਾਂ ਸੰਥਿਆ ਦਵਾਈ ਗਈ ਸੀ ਫਿਰ ਇਹਨੇ ਗ੍ਰੰਥੀ ਸਾਹਿਬਾਨ ਨੇ ਜੇ ਉੱਥੋਂ ਦੇ ਮੁੱਖ ਗ੍ਰੰਥੀ ਸਾਹਿਬਾਨ ਨੇ ਇਹਦੀ ਪ੍ਰੀਖਿਆ ਲਈ ਉਹ ਪ੍ਰੀਖਿਆ ਤੋਂ ਬਾਅਦ ਵੇਖਿਆ ਕਿ ਇਹ ਹੁਣ ਆਪਣੇ ਪਾਠ ਕਰਨ ਦੇ ਕਾਬਿਲ ਹੈ। ਇਸ ਹਾਲ 2-3 ਸਾਲ ਤੋਂ ਇਹ ਗੁਰਦਰਾ ਅੰਤਰਜਾਮਤਾ ਸਾਹਿਬ ਵਿਖੇ ਪਾਠੀ ਸਿੰਘ ਦੀ ਸੇਵਾ ਨਿਭਾ ਰਿਹਾ ਸੀ। ਅੱਜ ਸਵੇਰ ਨੂੰ ਇਹ ਆਪਣੀ ਡਿਊਟੀ ਤੇ ਜਾਣ ਵਾਸਤੇ ਸਵੇਰੇ ਕਰੀਬ 7:30 ਵਜੇ ਘਰੋਂ ਚੱਲਿਆ ਸੀ ਤੇ ਆਪਣੀ ਡਿਊਟੀ ਦੇ ਉੱਪਰ ਇਹਨੇ ਹਾਜ਼ਰ ਹੋਣਾ ਸੀ। ਪਿੰਡ ਤੋਂ ਕਰੀਬ 2 ਕਿਲੋਮੀਟਰ ਅੱਗੇ ਆਇਆ ਤਾਂ ਅੱਗੇ ਤੋਂ ਆਪਣੇ ਇਹਦੇ ਅੱਗੇ ਮੌਤ ਦਾ ਜਹਾਜ਼ ਜਿਹੜਾ ਵਾ ਉਹ ਜਾ ਰਿਹਾ ਸੀ ਜਾਨੀ ਕਿ ਜਿਹੜੀ ਟਰਾਲੀ ਆ ਆ ਜਿਹੜੀ ਆ ਆਪਾਂ ਇਹ ਗੱਠਾ ਬੰਦੀਆਂ ਟਰਾਲੀਆਂ ਵਾ ਉਹ ਟਰਾਲੀ ਜਿਹੜੀ ਹੈ ਉਹ ਆਪਣੇ ਇਹਦੇ ਵਿੱਚ ਉਹ ਬੜੇ ਹੀ ਜ਼ੋਰ ਦੇ ਨਾਲ ਵੱਜੀ ਉਹ ਵੱਜ ਕੇ ਮੌਕੇ ਤੇ ਇਸ ਸਾਡੇ ਮੇਰੇ ਭਾਂਜੇ ਦੀ ਮੌਕੇ ਤੇ ਹੀ ਆਪਣੇ ਦੀ ਮੌਤ ਹੋ ਗਈ ਕਿਉਂਕਿ ਆਪਣੇ ਇਸ ਮੌਤ ਦਾ ਸਾਨੂੰ ਇਹ ਤਾਂ ਪਤਾ ਲੱਗਾ ਕਿ ਆਪਣੇ ਮੇਰਾ ਛੋਟਾ ਭਰਾ ਸਰਦਾਰ ਸੂਰਤ ਸਿੰਘ ਮੇਰੀ ਭੈਣ ਕੋ ਰਾਤ ਦਾ ਗਿਆ ਹਾ ਸੀਗਾ ਤੇ ਇਹ ਵੀ ਉਹਦੇ ਮੋਟਰਸਾਈਕਲ ਦੇ ਨਾਲ ਹੀ ਉਹਨੇ ਕਿਹਾ ਮੈਂ ਵੀ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋਣਾ ਹੈ ਮੈਂ ਵੀ ਗੁਰਦੁਆਰੇ ਜਾਣਾ ਹੈ ਉਹੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀ ਜਦੋਂ ਵੇਖਿਆ ਤੇ ਆਪਣੇ ਜਿਹੜਾ ਇਹ ਟਰਾਲੀ ਵਾਲਾ ਵਾ ਟਰਾਲੀ ਉਹ ਨਗਾ ਕੇ ਫੜਾਫੜਾ ਆਪਣੇ ਚੋਂ ਦੇਖਿਆ ਕਿ ਬੰਦੇ ਦੀ ਮੌਤ ਹੋ ਗਈ ਆ ਤੇ ਆਪਣੇ ਉਹਨੇ ਵਜਾਏ ਕੇ ਸਾਡੀ ਹੈਲਪ ਕਰਨ ਦੇ ਐਕਸੀਡੈਂਟ ਹੋ ਗਿਆ ਜਾਨੀ ਕਿ ਸੀਰੀਅਸ ਐਕਸੀਡੈਂਟ ਹੋ ਗਿਆ ਵੇਖਿਆ ਉਹਨੇ ਤੇ ਆਪਣੇ ਵੀ ਹੋ ਸਕਦਾ ਬੰਦਾ ਨਾ ਬਚੇ ਉਹਨੇ ਭਜਾ ਕੇ ਲਾਗੇ ਤੇ ਬੜਾ ਵੱਡਾ ਪ੍ਰਾਲੀ ਦਾ ਡੰਪ ਹੈ ਉਸ ਡੰਪ ਨੂੰ ਜਿਹੜੇ ਆਪਣੇ ਟਰਾਲੀ ਭਜਾ ਕੇ ਟਰਾਲੀ ਉਸ ਪਾਸੇ ਨੂੰ ਲੈ ਗਿਆ ਔਰ ਆਪਣੇ ਸਾਡੇ ਨਾਲ ਬਹੁਤ ਜ਼ਿਆਦਾ ਜਿਹੜਾ ਹੈ ਇਹ ਜੁਰਮ ਹੋਇਆ ਹੈ ਕਿਉਂਕਿ ਮੇਰੀ ਭੈਣ ਦਾ ਇਹ ਇਕੱਲਾ-ਕੱਲਾ ਬੇਟਾ ਸੀ ਹੋਰ ਉਸ ਦਾ ਕੋਈ ਨਾ ਉਹਦੀ ਕੋਈ ਜ਼ਮੀਨ ਹੈ ਨਾ ਉਹਦਾ ਉਹਦਾ ਛੋਟਾ ਜਿਹਾ ਘਰ ਹੈ ਜਿਹਦੇ ਇੱਕ ਲੋਕ ਮਰੇ ਹਨ ਉਹੀ ਬਿਨਾ ਪਲਸਟਰ ਤੋਂ ਹਨ ਜੀ ਹੈ ਜੇ ਵੈਰੀ ਮੱਚ ਪੂਰ ਬਹੁਤ ਗਰੀਬ ਹੈ ਉਹਦਾ ਕੋਈ ਆਮਦਨ ਦਾ ਸਾਧਨ ਨਹੀਂ ਹੈ ਇਹੋ ਇੱਕ ਪੁੱਤ ਉਹਦਾ ਜਿਹੜਾ ਸੀ ਉਹ ਗੁਰਦੁਆਰਾ ਸਾਹਿਬ ਦੇ ਪਾਠਾਂ ਦੇ ਵਿੱਚੋਂ ਜਿਹੜਾ ਹੈ ਉਹ ਆਪਣੇ ਪਾਠ ਕਰਕੇ ਜੋ ਆਪਣੇ ਉਹਨੂੰ ਪੇਟਾ ਮਿਲਦੀ ਸੀ ਉਸ ਪੇਟਾ ਤੇ ਦੋਨੇ ਮਾਂ ਪੁੱਤ ਇਹ ਗੁਜ਼ਾਰਾ ਕਰਦੇ ਸੀ ਤੇ ਇਹ ਮੇਰੇ ਭਰਾ ਨੇ ਜਿਹੜਾ ਸਾਰਾ ਇਹ ਵਾਕਿਆ ਅੱਖੀਂ ਵੇਖਿਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਤੱਕਾ ਹੋਇਆ ਵਾ ਇਹਨਾਂ ਟਰਾਲੀਆਂ ਵਾਲਿਆਂ ਨੂੰ ਜਿਹੜਾ ਵਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਆਪਣੇ ਜਿਹੜਾ ਵਾ ਇਹ ਜਿਹੜਾ ਵਸਤਾ ਹੈ ਇਹ ਆਪਣਾ ਇਹਨੂੰ ਆਪਣੇ ਇੱਕ ਪਾਸੇ ਇਹ ਪਬਲਿਕ ਦੇ ਲੰਘਣ ਵਾਸਤੇ ਕਿਉਂਕਿ ਇਹਨਾਂ ਦੇ ਪਿੱਛੇ ਕੋਈ ਵੀ ਆਪਣੇ ਜਿਹੜਾ ਹੈ ਕੋਈ ਆਪਣੇ ਕੋਈ ਸਿਗਰਲੇ ਹੁੰਦਾ ਜਾਂ ਕੋਈ ਬੰਦਾ ਨਹੀਂ ਬੈਠਾ ਹੁੰਦਾ ਕੋਈ ਪਿੱਛੋਂ ਕੋਈ ਆ ਰਿਹਾ ਵਾ ਤੇ ਇਹਨਾਂ ਨੇ ਆਪਣੇ ਜਾਣ ਪੁੱਝ ਕੇ ਸਾਡੇ ਨਾਲ ਇਹ ਜਿਹੜਾ ਸਾਡੇ ਬੰਦੇ ਨੂੰ ਮਾਰਿਆ ਵਾ ਕਿਰਪਾ ਕਰਕੇ ਜਿਹੜਾ ਵਾ ਇਸ ਆਪਣੇ ਇਹਨਾਂ ਨੇ ਇਹ ਜੁਰਮ ਦੇ ਭਾਗੀਦਾਰਾਂ ਨੂੰ ਆਪਣੇ ਜਿਹੜਾ ਵਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਸਾਨੂੰ ਇਨਸਾਫ ਦਵਾਇਆ ਜਾਵੇ ਕਿਉਂਕਿ ਮੇਰੀ ਭੈਣ ਦਾ ਜਿਹੜਾ ਵਾ ਇਸ ਦੁਨੀਆ ਦਾ ਜੀਵਾ ਜਿਹੜਾ ਹੈ ਉਹ ਬੁੱਝ ਗਿਆ ਹੈ ਕਿਉਂਕਿ ਹੁਣ ਆਪਣੇ ਉਹਦੀ ਆਮਦਨ ਦਾ ਕੋਈ ਸਾਧਨ ਨਹੀਂ ਉਹਦੀ ਜ਼ਿੰਦਗੀ ਦਾ ਕੋਈ ਹਸਾਰਾ ਨਹੀਂ ਉਹਦਾ ਇੱਕ ਹੀ ਪੁੱਤਰ ਸੀਗਾ ਜੋ ਇਹਨਾਂ ਟਰਾਲੀ ਵਾਲਾ ਨੇ ਇਹਨਾਂ ਪੰਡਾ ਵਾਲਾ ਨੇ ਆਪਣੇ ਉਹਨੂੰ ਕਾਰ ਬਣ ਕੇ ਟੈਂਡਰ ਰਨ ਕਰਕੇ ਆਪਣੇ ਜਿਹੜਾ ਵਾ ਉਹਨੂੰ ਆਪਣੇ ਜਿਹੜਾ ਵਾ ਮਾਧਤਾ ਹੈ ਕਿਰਪਾ ਕਰਕੇ ਆਪਣੇ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਸਾਡੀ ਸੁਲਤਾਨਪੁਰ ਲੋਧੀ ਦੀ ਪੁਲਿਸ ਕਿਉਂਕਿ ਸਾਡੇ ਸੁਲਤਾਨਪੁਰ ਲੋਧੀ ਥਾਣਾ ਦੇ ਵਿੱਚ ਇਹ ਵਾਕਿਆ ਪੈਂਦਾ ਹੈ ਔਰ ਸਾਡੇ ਨਾਲ ਬੜਾ ਹੀ ਵਧੀਆ ਤਰੀਕੇ ਨਾਲ ਪੁਲਿਸ ਨੇ ਵਿਵਹਾਰ ਕੀਤਾ ਸਾਡੀ ਗੱਲ ਬੜੇ ਧਿਆਨ ਨਾਲ ਐਸਐਚਓ ਸਾਹਿਬ ਨੇ ਸਟਾਫ ਮੈਂਬਰ ਸਾਹਿਬਾ ਨੇ ਸਾਰਿਆਂ ਨੇ ਸੁਣੀ ਆ ਕਿਰਪਾ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਇਸ ਜਿਹੜੇ ਆ ਜੁਰਮ ਦੇ ਭਾਗੀਦਾਰ ਵਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਮੈਂ ਇਹਨਾਂ ਹੀ ਆਪਣੇ ਜਿਹੜਾ ਬੇਨਤੀ ਕਰਦਾ ਹਾਂ ਕਿ ਆਪਣੇ ਮੈਂ ਇਹਨਾਂ ਨੂੰ ਜਿਹੜੇ ਮੰਡਾ ਢੋਂਦੇ ਆ ਵੀਰ ਆਪਣੇ ਇਹਨਾਂ ਨੂੰ ਵੀ ਆਪਣੇ ਐਡਵਾਈਸ ਕਰਦਾ ਵਾਂ ਨਸੀਹਤ ਕਰਦਾ ਬੇਨਤੀ ਕਰਦਾ ਵਾਂ ਕਿ ਤੁਸੀਂ ਆਪਣੇ ਲੋਕਾਂ ਦੀ ਜਲਦੀ ਦੀ ਨਾਲ ਨਾ ਖੇਡੋ ਤੁਸੀਂ ਆਪਣੇ ਜਿਹੜਾ ਵਾ ਪਿੱਛੇ ਕੋਈ ਲਾਈਟਾਂ ਲਵਾਓ ਜਾਂ ਕੋਈ ਨਾ ਕੋਈ ਸਿਗਨਲ ਕੋਈ ਰੋਂਗੋ ਪਿੱਛੇ ਹੋਵੇ ਕਿਉਂਕਿ ਤੁਹਾਡੇ ਆਉਂਦਾ ਵਾ ਅੱਗੇ ਅੱਗੇ ਵੀ ਤੁਹਾਡੇ ਕੋਈ ਨਾ ਕੋਈ ਸਿਗਨਲ ਹੋਵੇ ਜਿਹੜਾ ਕਿ ਤੁਸੀਂ ਜਾਣੇ ਆ ਤੇ ਆਪਣੇ ਰਾਤ ਦੇ ਟਰਾਲਾਂ 24 ਘੰਟੇ ਚੱਲਦੀਆਂ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ